ਸਤਿ ਸ੍ਰੀ ਅਕਾਲ। ਰਸੋਈ ਦੇ ਕੰਮਾਂ ਨੂੰ ਆਸਾਨ ਬਣਾਉਣ ਇਹ ਨੁਕਤੇ। ਨੰਬਰ 1, ਜੇਕਰ ਤੁਸੀਂ ਕੋਈ ਨੌਕਰੀ ਕਰਦੇ ਹੋ ਤਾਂ ਤੁਹਾਡੇ ਕੋਲ ਸਮਾਂ ਬਹੁਤ ਹੀ ਘੱਟ ਹੈ, ਤਾਂ ਤੁਸੀਂ ਕੜ੍ਹੀ ਦੇ ਮਸਾਲੇ ਨੂੰ ਮਿਕਸੀ ਵਿੱਚ ਜ਼ਿਆਦਾ ਪੀਸ ਕੇ ਉਸ ਨੂੰ ਭੁੰਨ ਕੇ ਫਰਿੱਜ ਵਿੱਚ ਰੱਖ ਦਿਓ ਤੇ ਜਦੋਂ ਵੀ ਕੋਈ ਤਰੀ ਵਾਲੀ ਸਬਜ਼ੀ ਬਣਾਓ ਤਾਂ ਉਸ ਮਸਾਲੇ ਨੂੰ ਵਰਤ ਸਕਦੇ ਹੋ। ਨੰਬਰ 2, ਧਨੀਆ ਜਾਂ ਪੁਦੀਨੇ ਦੇ ਪੱਤਿਆਂ ਨੂੰ ਤਾਜ਼ਾ ਰੱਖਣ ਲਈ ਇਹਨਾਂ ਨੂੰ ਪਤਲੇ ਕੱਪੜੇ ਵਿੱਚ ਲਪੇਟ ਕੇ ਫਰਿੱਜ ਵਿੱਚ ਰੱਖ ਦਿਓ। ਨੰਬਰ 3, ਜੇਕਰ ਤੁਸੀਂ ਵੇਸਣ ਦੇ ਆਟੇ ਵਿੱਚ ਥੋੜ੍ਹਾ ਜਿਹਾ ਮੋਇਨ ਪਾ ਕੇ ਦਹੀਂ ਨਾਲ ਆਟਾ ਗੁੰਨਦੇ ਹੋ ਤਾਂ ਵੇਸਣ ਦੇ ਆਟੇ ਦੇ ਪੇੜੇ ਸਖਤ ਨਹੀਂ ਹੋਣਗੇ। ਨੰਬਰ 4, ਦੁੱਧ ਉੱਪਰੋਂ ਮੋਟੀ ਮਲਾਈ ਲੈਣ ਲਈ ਉਸ ਨੂੰ ਘੱਟ ਸੇਕ 'ਤੇ ਗਰਮ ਕਰੋ ਤੇ ਫਿਰ ਜਦੋਂ ਉਸ ਨੂੰ ਉਬਾਲੀ ਆ ਜਾਵੇ ਤਾਂ ਉਸ ਨੂੰ ਕਿਸੇ ਪਲੇਟ ਜਾਂ ਜਾਲੀ ਨਾਲ ਢੱਕ ਦਿਓ ਤੇ ਠੰਡਾ ਹੋਣ ਲਈ ਰੱਖ ਦਿਓ। ਇਸ ਤਰ੍ਹਾਂ ਦੁੱਧ ਠੰਡਾ ਹੋਣ 'ਤੇ ਫਰਿੱਜ ਵਿੱਚ ਰੱਖ ਦਿਓ। ਕੁਝ ਘੰਟਿਆਂ ਬਾਅਦ ਤੁਸੀਂ ਆਪ ਉਸ ਉੱਪਰ ਮੋਟੀ ਮਲਾਈ ਜੰਮੀ ਹੋਈ ਦੇਖੋਗੇ। ਨੰਬਰ 5, ਜਦੋਂ ਵੀ ਤੁਸੀਂ ਦਹੀਂ ਭੱਲੇ ਬਣਾਉਂਦੇ ਹੋ ਤਾਂ ਇਸ ਨੂੰ ਇੱਕ ਹੀ ਦਿਸ਼ਾ ਵੱਲ ਫੈਂਟੋ। ਇਸ ਤਰ੍ਹਾਂ ਕਰਨ ਨਾਲ ਦਹੀਂ ਭੱਲੇ ਬਹੁਤ ਹੀ ਫੁੱਲੇ ਹੋਏ ਬਣਦੇ ਹਨ। ਨੰਬਰ 6, ਸਬਜ਼ੀਆਂ ਨੂੰ ਕੱਟਣ ਸਮੇਂ ਹਮੇਸ਼ਾ ਲੱਕੜੀ ਦੇ ਬੋਰਡ ਦਾ ਹੀ ਇਸਤੇਮਾਲ ਕਰੋ, ਕਿਉਂਕਿ ਜਦੋਂ ਅਸੀਂ ਕਿਸੇ ਹੋਰ ਧਾਰ ਦੇ ਬੋਰਡ ਦਾ ਇਸਤੇਮਾਲ ਕਰਦੇ ਹਾਂ ਤਾਂ ਸਾਡਾ ਚਾਕੂ ਖੁੰਢਾ ਹੋ ਜਾਂਦਾ ਹੈ, ਜਿਸ ਨਾਲ ਸਾਨੂੰ ਸਬਜ਼ੀਆਂ ਕੱਟਣ ਵਿੱਚ ਬਾਅਦ ਵਿੱਚ ਬਹੁਤ ਹੀ ਪਰੇਸ਼ਾਨੀ ਹੁੰਦੀ ਹੈ। ਨੰਬਰ 7, ਜੇਕਰ ਤੁਹਾਡਾ ਸਿੰਕ ਬੰਦ ਹੋ ਗਿਆ ਹੈ ਤਾਂ ਉਸ ਵਿੱਚ ਨਮਕ ਤੇ ਸੋਡਾ ਇੱਕ ਮਾਤਰਾ ਵਿੱਚ ਲੈ ਕੇ ਸਿੰਕ ਦੀ ਹੋਲ ਵਿੱਚ ਪਾ ਦਿਓ ਅਤੇ ਇਸ ਤਰ੍ਹਾਂ ਕਰਨ ਤੋਂ ਬਾਅਦ ਉਸ ਉੱਪਰ ਇੱਕ ਚਮਚ ਡਿਟਰਜੈਂਟ ਪਾਓ ਤੇ 15 ਮਿੰਟ ਬਾਅਦ ਇਸ ਵਿੱਚ ਗਰਮ ਪਾਣੀ ਦੀ ਤੇਜ਼ ਧਾਰ ਬੰਨ੍ਹ ਕੇ ਪਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸਿੰਕ ਬਿਲਕੁਲ ਸਾਫ਼ ਹੋ ਜਾਵੇਗਾ। ਨੰਬਰ 8, ਜੇਕਰ ਸਬਜ਼ੀਆਂ ਨੂੰ ਕੱਟਣ ਸਮੇਂ ਕਟਿੰਗ ਬੋਰਡ ਤਿਲਕਦਾ ਹੈ ਤਾਂ ਇਸ ਦੇ ਥੱਲੇ ਤੇ ਸਲੈਬ ਦੇ ਉੱਪਰ ਛੋਟਾ ਤੌਲੀਆ ਜਾਂ ਗਿੱਲਾ ਪੇਪਰ ਰੱਖੋ। ਇਸ ਤਰ੍ਹਾਂ ਕਰਨ ਨਾਲ ਬੋਰਡ ਤਿਲਕੇਗਾ ਨਹੀਂ ਤੇ ਤੁਹਾਨੂੰ ਸਬਜ਼ੀਆਂ ਨੂੰ ਕੱਟਣਾ ਵੀ ਸੌਖਾ ਹੋਵੇਗਾ। ਨੰਬਰ 9, ਦਹੀਂ ਨੂੰ ਹਮੇਸ਼ਾ ਤਾਜ਼ਾ ਰੱਖਣ ਲਈ ਦਹੀਂ ਵਾਲੇ ਦੁੱਧ ਨੂੰ ਜਮਾਉਣ ਸਮੇਂ ਉਸ ਵਿੱਚ ਕੱਚੇ ਨਾਰੀਅਲ ਦਾ ਛੋਟਾ ਜਿਹਾ ਟੁਕੜਾ ਪਾ ਦਿਓ। ਇਸ ਤਰ੍ਹਾਂ ਕਰਨ ਨਾਲ ਕਾਫੀ ਦਿਨ ਦਹੀਂ ਤਾਜ਼ਾ ਹੀ ਰਹੇਗਾ।
ਨੰਬਰ 10, ਜੇਕਰ ਗਾਜਰ ਨੂੰ ਜਲਦੀ ਛਿੱਲਣਾ ਚਾਹੁੰਦੇ ਹੋ ਤਾਂ ਉਸ ਨੂੰ ਪਹਿਲਾਂ 5 ਮਿੰਟ ਗਰਮ ਪਾਣੀ ਵਿੱਚ ਭਿਉਂ ਕੇ ਰੱਖੋ ਤੇ ਫਿਰ ਛਿੱਲਣ ਤੋਂ 2 ਮਿੰਟ ਪਹਿਲਾਂ ਠੰਡੇ ਪਾਣੀ ਵਿੱਚ ਪਾ ਦਿਓ। ਇਸ ਤਰ੍ਹਾਂ ਗਾਜਰ ਦਾ ਛਿਲਕਾ ਜਲਦੀ ਉਤਰ ਜਾਵੇਗਾ। ਨੰਬਰ 11, ਜਦੋਂ ਵੀ ਅਸੀਂ ਫਰਿੱਜ ਵਿੱਚ ਨਿੰਬੂ ਰੱਖਦੇ ਹਾਂ ਤਾਂ ਉਸ ਉੱਪਰ ਥੋੜ੍ਹਾ ਜਿਹਾ ਨਾਰੀਅਲ ਦਾ ਤੇਲ ਲਗਾ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਕਾਫੀ ਸਮਾਂ ਖਰਾਬ ਨਹੀਂ ਹੋਣਗੇ। ਨੰਬਰ 12, ਕਈ ਵਾਰ ਅਸੀਂ ਗੈਸ 'ਤੇ ਸਬਜ਼ੀ ਰੱਖ ਕੇ ਭੁੱਲ ਜਾਂਦੇ ਹਾਂ, ਜਿਸ ਨਾਲ ਉਹ ਜਲ ਜਾਂਦੀ ਹੈ। ਇਸ ਸਮੇਂ ਸਬਜ਼ੀ ਵਿੱਚ 2 ਚਮਚੇ ਦਹੀਂ ਮਿਲਾ ਦਿਓ। ਇਸ ਨਾਲ ਸਬਜ਼ੀ ਵਿੱਚੋਂ ਜਲੀ ਹੋਈ ਸਬਜ਼ੀ ਦਾ ਸਵਾਦ ਨਹੀਂ ਆਵੇਗਾ। ਨੰਬਰ 13, ਆਲੂ ਵਾਲੇ ਪਰੌਂਠਿਆਂ ਨੂੰ ਸਵਾਦਲਾ ਬਣਾਉਣ ਲਈ ਇਸ ਵਿੱਚ ਕਸਤੂਰੀ ਮੇਥੀ ਜ਼ਰੂਰ ਪਾਓ। ਇਸ ਨਾਲ ਆਲੂ ਵਾਲੇ ਪਰੌਂਠੇ ਬਹੁਤ ਹੀ ਸਵਾਦ ਬਣਨਗੇ। ਜੇਕਰ ਤੁਹਾਨੂੰ ਸਾਡੀ ਜਾਣਕਾਰੀ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਹੋਵੇ।